ਸਤਿ ਸ੍ਰੀ ਅਕਾਲ ਜੀ, ਤੁਸੀਂ ਜੁੜ ਚੁੱਕੇ ਹੋ ਸਾਡੇ ਨਾਲ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਪਹੁੰਚੇ ਹਾਂ ਖੇਤੀਬਾੜੀ ਅਤੇ ਕਿਸਾਨ ਭਲਾਈ ਵਿਭਾਗ ਮੋਗਾ ਸਾਉਣੀ ਦੀਆਂ ਫਸਲਾਂ ਬਾਰੇ ਜਾਣਕਾਰੀ ਦੇਣ ਲਈ ਜਿਲ੍ਹਾ ਪੱਧਰੀ ਕਿਸਾਨ ਮੇਲਾ ਬੱਧਨੀ ਕਲਾਂ, ਜ਼ਿਲ੍ਹਾ ਮੋਗਾ ਵਿਖੇ ਕਰਵਾਇਆ ਜਾ ਰਿਹਾ ਹੈ। ਸੋ ਮੇਲੇ ਦੀ ਸਾਰੀ ਕਵਰੇਜ ਜਿਹੜੀ ਤੁਹਾਡੇ ਨਾਲ ਅਸੀਂ ਇਸ ਚੈਨਲ ਤੇ ਸਾਂਝੀ ਕਰਾਂਗੇ। ਆਓ ਫਿਰ ਮੇਨ ਸਟੇਜ ਤੇ ਤੁਹਾਨੂੰ ਲੈ ਕੇ ਚੱਲਦੇ ਹਾਂ।
ਬੀਜ ਦੀ ਸੋਧ ਜਿਹੜਾ ਕਿਸਾਨ ਵੀਰਾਂ ਨੇ ਕਰਨੀ ਹੋਣੀ ਹੈ, ਵਧੀਆ ਗੱਲ ਹੈ। ਗਾਹਾਂ ਜਾ ਕੇ ਜਦੋਂ ਤੁਸੀਂ ਪਨੀਰੀ ਪੱਟ ਕੇ ਲਵਾਈ ਕਰਨੀ ਹੈ, ਉਦੋਂ ਵੀ ਤੁਸੀਂ ਪਨੀਰੀ ਦੀ ਸੋਧ ਕਰ ਸਕਦੇ ਹੋ ਇਹਦੇ ਨਾਲ। ਟ੍ਰਾਈਕੋਡਰਮਾ ਇੱਕ ਪਾਊਡਰ ਹੁੰਦਾ ਯੂਨੀਵਰਸਿਟੀ ਤੋਂ ਮਿਲਦਾ ਹੈ, ਟ੍ਰਾਈਕੋਡਰਮਾ ਉਹਦਾ ਨਾਮ ਆ।
ਦੋਸਤੋ, ਮੇਲੇ ਦੇ ਵਿੱਚ ਪ੍ਰਦਰਸ਼ਨੀਆਂ ਲੱਗੀਆਂ ਹੋਈਆਂ ਹਨ। ਵੱਖ-ਵੱਖ ਸਟਾਲਾਂ ਤੇ ਤੁਹਾਨੂੰ ਲੈ ਕੇ ਜਾਵਾਂਗੇ। ਇੱਧਰ ਫਾਰਮ ਟਰੈਕਟਰ ਵਾਲਿਆਂ ਨੇ ਆਪਣੇ ਪ੍ਰਦਰਸ਼ਨੀ ਲਗਾਈ ਹੋਈ ਹੈ, ਜਿੱਥੇ ਕਿਸਾਨ ਭਰਾ ਟਰੈਕਟਰ ਬਾਰੇ ਜਾਣਕਾਰੀ ਲੈ ਰਹੇ ਹਨ। ਖੇਤੀਬਾੜੀ ਲਈ ਵਰਤਣ ਵਾਲੇ ਪੰਪ, ਸਪਰੇਅ ਕਰਨ ਵਾਲੇ, ਜੋ ਵੀ ਖੇਤੀਬਾੜੀ ਦੇ ਵਿੱਚ ਚੀਜ਼ਾਂ ਇਸਤੇਮਾਲ ਹੋ ਰਹੀਆਂ ਉਹਨਾਂ ਬਾਰੇ, ਜੋ ਦਵਾਈਆਂ ਖੇਤੀਬਾੜੀ ਦੀਆਂ ਇਸਤੇਮਾਲ ਹੋ ਰਹੀਆਂ ਉਹਨਾਂ ਬਾਰੇ ਇੱਥੇ ਸਟਾਲ ਲੱਗੀਆਂ ਹੋਈਆਂ ਨੇ। ਜਲਦੀ ਜਲਦੀ ਵੀਡੀਓ ਨੂੰ ਦੋਸਤੋ ਸ਼ੇਅਰ ਕਰ ਦਿਓ। ਸਤਿ ਸ਼੍ਰੀ ਅਕਾਲ ਜੀ। ਆਪਣੇ ਕਾਹਦੇ ਕਾਹਦੇ ਪ੍ਰੋਡਕਟ ਆ ਜੀ?
ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ। ਵੀਰ ਜੀ, ਅੱਜ ਜਿਹੜਾ ਆਪਣਾ ਖੇਤੀਬਾੜੀ ਮੇਲਾ ਲੱਗਾ ਹੋਇਆ, ਉਹਦੇ ਵਿੱਚ ਮੈਂ ਚਰਨਜੀਤ ਸਿੰਘ ਘੱਲ ਕਲਾਂ, ਕਿਸਾਨ ਬਾਜ਼ਾਰ ਮੋਗਾ ਵੱਲੋਂ ਆਇਆ ਹੋਇਆ ਜੀ। ਇੱਥੇ ਆਪਣੇ ਕੋਲੇ ਸਾਰੇ ਰਸੋਈ ਦੇ ਪ੍ਰੋਡਕਟ ਹੁੰਦੇ ਆ ਜੀ। ਇਹ ਬਿਲਕੁਲ ਸ਼ੁੱਧ ਆ, ਨੈਚੁਰਲ ਆ ਅਤੇ ਬਿਨਾਂ ਰੇਹ ਸਪਰੇ ਤੋਂ ਆ ਜੀ। ਜਿਹਦੇ ਵਿੱਚ ਪਕੌੜੀਆਂ ਆ ਜਾਂਦੀਆਂ ਜੀ, ਮੇਥੀ ਆ ਜਾਂਦੀ ਹੈ ਜੀ, ਚੌਲ ਆ ਜਾਂਦੇ ਆ ਜੀ ਅਤੇ ਆਪਣੀਆਂ ਦਾਲਾਂ ਆ ਜਾਂਦੀਆਂ ਜੀ। ਫਿਰ ਚਾਹ ਵਾਲਾ ਮਸਾਲਾ ਆ ਗਿਆ ਜੀ, ਸਬਜ਼ੀ ਵਾਲਾ ਮਸਾਲਾ ਹੈਗਾ ਜੀ, ਕਾਲੀ ਮਿਰਚ ਆ ਗਈ, ਹਲਦੀ ਹੈ ਜੀ, ਲਾਲ ਮਿਰਚ ਆ ਗਈ, ਕਾਲਾ ਮਸਾਲਾ ਹੈਗਾ, ਆਪਣਾ ਨਮਕ ਹੈਗਾ ਜੀ ਅਤੇ ਔਰਗੈਨਿਕ ਕਣਕ ਦਾ ਦਲੀਆ ਹੈਗਾ ਜੀ ਅਤੇ ਮਿਲਟਸ ਦਾ ਦਲੀਆ ਹੈਗਾ ਜੀ। ਇਹਦੇ ਨਾਲ ਹੀ ਆਪਣੇ ਕੋਲ ਕੋਧਰੇ ਦਾ ਆਟਾ ਆ ਜਾਂਦਾ ਜੀ, ਰਾਗੀ ਦਾ ਆਟਾ ਆ ਜਾਂਦਾ ਜੀ, ਬੂੰਦੀ ਆ ਜਾਂਦੀ ਹੈਗੀ ਹੈ ਜੀ, ਅਤੇ ਛੋਲਿਆਂ ਦਾ ਆਟਾ ਆ ਜਾਂਦਾ ਜੀ, ਵੇਸਣ ਆ ਜਾਂਦਾ ਜੀ ਪਿਓਰ, ਫਿਰ ਜਾਂਦੇ ਆ ਅਤੇ ਜੀ ਆਪਣੇ ਕੋਲ ਨਮਕ। ਹਾਂਜੀ, ਇੰਨੀਆਂ ਚੀਜ਼ਾਂ ਲੈ ਕੇ ਆਪਾਂ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਹੋਏ ਹਾਂ। ਹਾਂਜੀ ਸਰ, ਮੇਰਾ ਨਾਮ ਹੈਗਾ ਜੀ ਚਰਨਜੀਤ ਸਿੰਘ, ਪਿੰਡ ਮੇਰਾ ਘੱਲ ਕਲਾਂ ਹੈਗਾ ਜੀ, ਅਤੇ ਮੋਬਾਈਲ ਨੰਬਰ ਮੇਰਾ ਹੈਗਾ ਜੀ 8437899971 ਜੀ, 8437899971 ਜੀ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਧੰਨਵਾਦ ਜੀ। ਜਿਵੇਂ ਬਾਈ ਹੁਣਾਂ ਨੇ ਦੱਸਿਆ, ਇਹਨਾਂ ਕੋਲੇ ਦੇਸੀ ਪ੍ਰੋਡਕਟ ਆ ਜਿਹੜੇ ਤਿਆਰ ਕੀਤੇ ਹੋਏ, ਤੇ ਉਹ ਇਹਨਾਂ ਨਾਲ ਸੰਪਰਕ ਕਰਕੇ ਆਪਾਂ ਖਰੀਦ ਸਕਦੇ ਆ ਜੀ। ਸੋ ਚਲਦੀ ਚਲਦੀ ਵੀਡੀਓ ਨੂੰ ਦੋਸਤੋ ਸ਼ੇਅਰ ਕਰ ਦਿਓ। ਬਹੁਤ ਵਧੀਆ ਸਾਡੀ ਪੰਜਾਬੀ ਭਾਸ਼ਾ ਬਾਰੇ ਬੋਰਡ ਲਾਇਆ ਹੋ ਗਿਆ, ਜੀਵੇ ਪੰਜਾਬ, ਜਿਉਣ ਪੰਜਾਬੀ। ਚਲਦੀ ਚਲਦੀ ਵੀਡੀਓ ਨੂੰ ਦੋਸਤੋ ਸ਼ੇਅਰ ਕਰ ਦਿਓ। ਤੁਹਾਨੂੰ ਖੇਤੀਬਾੜੀ ਕਿਸਾਨ ਜਿਲ੍ਹਾ ਪੱਧਰੀ ਮੇਲਾ ਜੋ ਮੋਗਾ ਦੇ ਬੱਧਨੀ ਕਲਾਂ ਦੇ ਵਿੱਚ ਲਾਇਆ ਜਾ ਰਿਹਾ ਹੈ, ਸਾਡੇ ਨਾਲ ਜਾਣਕਾਰੀ ਸਾਂਝੀ ਕਰਨਗੇ ਇਹਨਾਂ ਕੋਲੇ ਕੀ ਕੀ ਪ੍ਰੋਡਕਟ ਆ ਉਹਨਾਂ ਬਾਰੇ। ਹਾਂਜੀ ਬਾਈ ਜੀ।
जी सर नमस्कार।
ਦੱਸਿਓ ਜੀ ਕੀ ਕੀ ਪ੍ਰੋਡਕਟ ਆਪਣੇ।
जी सर, ये हमारे साहब हैं मल्टीप्लेक्स के TM साहब, हमारे शिवेंद्र साहब।
सर नमस्कार सर। सर हम मल्टीप्लस कंपनी से बोल रहे हैं। सर ये हमारी कंपनी का एक आता है आकर्षण फ्रूट ट्रैप आती है। ये जो फल खास करके फ्रूट बोर्ड का प्रॉब्लम आता है उसको कंट्रोल करने के लिए ट्रैप है। ये 3 महीने रिजल्ट होती है। इसमें 2-3 चीज़ हम दिखा नहीं सकते क्योंकि पैक है। उसके साथ इसमें एक जीवरस है, ह्यूमिक एसिड होती है। ये ग्रोथ के लिए, फुटारे के लिए होती है, काफ़ी कल्ले निकलने के लिए होती है। ये ट्राइकोडर्मा हर्जेनियम है, झंडा रोग तो प्लस निमोटोड के लिए होती है। ये स्पर्शा है, ये बैक्टीरिया, ये तो होती फंगस लेकिन बैक्टीरिया को कंट्रोल करती है। ये है ट्राइकोडर्मा विडी, ये अपना फंगस को कंट्रोल करती है, खास करके झोने में और उसमें बासमती में लोग डालते हैं, झंडा रोग के लिए डालते हैं। इसके बाद में ये है लिक्विडियन, ये लिक्विडियन सबसे स्पेशल है सर। हम आपको इसके बारे में थोड़ा सा डिटेल जानकारी देना चाह रहे हैं। इसके बारे में ये है कि इसमें 32% नाइट्रोजन है, ये इसमें 16.5%, इसमें 7.5% है। इसमें क्या नाम है, नाइट्रेट बेस में 7.5% है, इसमें अमोनियम बेस में, और 16% है वो है अपना क्या MR base में, जिस बेस में यूरिया आती है। तो ये पौधे ऐसे होते हैं जो नाइट्रेट बेस में लेते हैं, कुछ पौधे ऐसे होते हैं जो अमोनिकल बेस में लेते हैं। जैसे खास करके अभी पैडी है, पैडी में अपना क्या होता है, अमोनिकल बेस में ज़्यादा नाइट्रोजन लेती है, तो ये डायरेक्ट को काम करेगी। कई बार प्रॉब्लम गर्मी ज़्यादा है, हम ज़्यादा यूरिया ज़्यादा होती है कि यूरिया डालेंगे तो उसमें क्या होता है कि हमारे सड़ने का प्रॉब्लम आती है। तो ये हम ज़्यादा से ज़्यादा आपके शेयर करना चाहेंगे, लोग इसको आधा लीटर के लिए बहुत रिजल्ट नहीं है। हम ये आपको आपके चैनल के माध्यम से बताना चाह रहे हैं, ये मल्टीप्लस कंपनी का लिक्विड एन आया है, 32% है। हाँ जी।
ਪ੍ਰਾਈਸ ਦੱਸ ਸਕਦੇ?
हाँ, प्राइस दे सकते हैं सर, ये लगभग 550 या 600 रुपया रेट होगा सर जी, 600 रुपया। और सर ये है, अभी जो टेम्परेचर ज़्यादा हो रहा है, टेम्परेचर ज़्यादा हो रहा है तो आर्थोसिलिसिलिक एसिड होती है, ये 2% होती है। इसका काम होता है जो टेम्परेचर को मेंटेन करके, जैसे आप एग्जाम्पल दे रहे हैं, जैसे अभी गर्मी में बैठे हैं, पंखे लगा लें तो आप गर्मी कम महसूस हो, तो ये वो काम करके देगा। ये इसका काम है बूटे को टेम्परेचर से, गर्मी या ठंड से बचाना, जिसका टेम्परेचर चाहिए उतना देना इसका काम है सर। हाँ जी, ये अपनी कंपनी का मैग्नीशियम है, किलो पैकिंग में, ये आयरन है, किलो पैकिंग में 13 है, ये 13-0-45 मल्टीप्लस कंपनी का, ये 05234 है, ये 0050 है। ये नीम का तेल है, जो कोई अगर सकिंग पेस्ट की प्रॉब्लम आती है, खास करके सब्जी लगाते हैं, तो ये मल्टी नीम, ये अपनी स्टाइप सॉरी स्टाइप प्लस अपनी है, 1500 ppm नाले धतूरा तुलसी अदरक इसमें मिक्स है। ये काफ़ी अच्छी 50,000 ppm से भी ज़्यादा अच्छा काम करती है। तो इसका काम होता है सकिंग पेस्ट के एक और लार्वा खत्म करना, इसका काम है सर। इससे आपका बेनिफिट क्या है कि हम कोई जहर स्प्रे करने की लोड़ नहीं पड़ेगी, हमारा सकिंग पेस्ट भी खत्म हो जाएगा, रिजल्ट भी अच्छा आएगा। ऑर्गेनिक हमको जहर नहीं, जहर का। ये नवजीवन अपनी प्रोडक्ट है, इसमें ह्यूमिक एसिड, फुल्विक एसिड, एमिनो पांच चीज़ें मिक्स है। ये अपना बेस प्रोडक्ट है, इसमें बायोस्टिमुलेंट में आती है। इसका काम है जड़ का ग्रोथ कराना, फूट कराना, ग्रोथ कराना, सारा चीज़ें करके देगी है। इसका डोज है 7.5 से 10 किलो जी।
ਇਹ ਕਾਹਦੇ?
अन्नपूर्णा है सर, ये है जैविक खाद है, जो आप रूढ़ी पाते हैं तो रूढ़ी हमारा काफ़ी फायदेमंद होता है, लेकिन उसमें अगर कच्ची रूढ़ी पाते हैं तो हमारा तीन तरह से प्रॉब्लम आती है। एक सेव की प्रॉब्लम।